क्या बात है, क्या बात है। ਗਲਾਸ ਵਾਪਸ ਕਰ ਦਿਓ ਭਾਈ, ਗਲਾਸ ਵਾਪਸ ਕਰ ਦਿਓ। ਸੋ ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਅਨਿਲ ਸਚਦੇਵ ਜੀ, ਜੋ ਕਿ ਬਹੁਤ ਦੇਰ ਤੋਂ ਸਹਾਰਾ ਕਲੱਬ ਨਾਲ ਜਿਹੜਾ ਵਾ ਉਹ ਜੁੜੇ ਨੇ ਤੇ ਸੇਵਾ ਕਰਦੇ ਪਏ ਨੇ। ਉਹ ਤੇ ਵੀ ਦੇਖ ਸਕਦੇ ਹੋ ਕਿ ਦੇਸ਼ ਵਿਦੇਸ਼ ਵਿੱਚ ਵੀ ਇਹਨਾਂ ਦੀ ਕਾਫੀ ਗੂੰਜ ਹੈ। ਪਿਛਲੇ ਦਿਨੀਂ ਇਹਨਾਂ ਨੇ ਆਸਟ੍ਰੇਲੀਆ ਮੈਲਬੌਰਨ ਵੀ ਗਏ ਸੀਗੇ, ਉੱਥੇ ਵੀ ਇਹਨਾਂ ਨੇ ਇਹ ਕੋਈ ਨਾ ਕੋਈ ਮੁਹਿੰਮ ਛੇੜੀ ਹੋਈ ਸੀਗੀ ਔਰ ਉਹਦਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਬਹੁਤ ਜ਼ਿਆਦਾ ਜਿਹੜਾ ਵਾ ਪ੍ਰਭਾਵ ਪਿਆ, ਲੋਕਾਂ ਨੇ ਬੜਾ ਪਸੰਦ ਕੀਤਾ। ਤੇ ਅੱਜ ਸਾਡੇ ਨਾਲ ਮੌਜੂਦ ਨੇ ਐਸੀ ਸ਼ਖਸੀਅਤ, ਜਦੋਂ ਮੈਂ ਤੁਹਾਡੇ ਸਾਹਮਣੇ ਮੁਖਾਤਿਬ ਕਰਦਾ ਤੇ ਮੇਰੇ ਕੋਲ ਸ਼ਬਦਾਂ ਦੇ ਉਹ ਜਿਹੜੇ ਸ਼ਬਦ ਆ ਉਹ ਮੁੱਕ ਜਾਂਦੇ ਆ। ਬਹੁਤ ਹੀ ਵਧੀਆ ਇਨਸਾਨ ਨੇ। ਸੋ ਅੱਜ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਕਰਦੇ ਜੀ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਸਭ ਤੋਂ ਪਹਿਲਾਂ ਤੇ ਮੈਂ ਇਸ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਨਾ ਵਾਂ ਕਿ ਜਿਹੜਾ ਸਮੇਂ-ਸਮੇਂ ਸਿਰ ਸਹਾਰਾ ਕਲੱਬ ਦੇ ਹਰ ਇੱਕ ਪ੍ਰੋਗਰਾਮ ਨੂੰ ਟੈਲੀਕਾਸਟ ਕਰਦੇ ਨੇ। ਮੈਂ ਅਨਿਲ ਸਚਦੇਵ, ਸਹਾਰਾ ਕਲੱਬ ਪ੍ਰੋਜੈਕਟ ਇੰਚਾਰਜ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗਰਮੀਆਂ ਦੇ ਮੌਸਮ ਦੇ ਵਿੱਚ ਲਗਾਤਾਰ ਜਿਹੜੀ ਹੈਗੀ ਹੈ ਉਹ ਠੰਡੇ ਜਲ ਦੀ ਛਬੀਲ ਜਿਹੜੀ ਹੈ ਉਹ ਰੇਲਵੇ ਸਟੇਸ਼ਨ ਤੇ ਚੱਲਦੀ ਹੈ, ਤਾਂ ਕਿ ਜਿਹੜੇ ਆਉਣ ਜਾਣ ਵਾਲੇ ਯਾਤਰੀ ਨੇ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਾ ਹੋਵੇ, ਉਹਨਾਂ ਨੂੰ ਪਾਣੀ ਜਿਹੜੀ ਹੈ ਪਿਆਇਆ ਜਾਏ ਗਰਮੀਆਂ ਦੇ ਵਿੱਚ। ਨਾਲ ਹੀ ਬੱਸ ਸਟੈਂਡ ਦੇ ਉੱਤੇ ਵੀ ਕੁਝ ਦਿਨਾਂ ਬਾਅਦ ਸ਼ੁਰੂ ਕੀਤੀ ਜਾਏਗੀ। ਅੱਜ ਸਾਡਾ ਸ਼ੁਭ ਆਰੰਭ ਹੈ ਅੱਜ ਦੇ ਦਿਨ।
ਸੋ ਇਹ ਸੀ ਇਹਨਾਂ ਦੇ ਅੱਜ ਦੇ ਪ੍ਰੋਗਰਾਮ ਦੇ ਬਾਰੇ ਜਾਣਕਾਰੀ। ਔਰ ਤੁਸੀਂ ਦੇਖ ਸਕਦੇ ਹੋ ਕਿ ਬਕਾਇਦਾ ਵਲੰਟੀਅਰ ਜਿਹੜੇ ਆ, ਉਹ ਉਹਨਾਂ ਨੇ ਚੱਪੇ ਚੱਪੇ ਦੇ ਉੱਤੇ ਜਿਹੜੇ ਆਪਣੇ ਜਿਹੜੇ ਆ ਉਹ ਇੱਕ ਟੁਕੜੀਆਂ ਬਣਾ ਕੇ ਜਿਹੜੇ ਆ ਉਹ ਰੱਖੇ ਹੋਏ ਆ। ਔਰ ਜਿਹੜੇ ਇਹਨਾਂ ਦੇ ਜਿਹੜੇ ਵਲੰਟੀਅਰ ਨੇ ਉਹ ਟੁਕੜੀਆਂ ਬਣਾ ਕੇ, ਆਪਣਾ ਗਰੁੱਪ ਬਣਾ ਕੇ ਜਿਹੜਾ ਵਾ ਕੁਝ ਪਲੇਟਫਾਰਮ ਦੇ ਅੱਗੇ, ਕੁਝ ਪਲੇਟਫਾਰਮ ਦੇ ਪਿੱਛੇ ਹੁੰਦੇ ਆ ਤੇ ਉੱਥੇ ਇਹ ਜਿਹੜੇ ਜਦੋਂ ਟ੍ਰੇਨ ਹੁੰਦੀ ਆ ਤੇ ਉਹ ਡੱਬਿਆਂ ਨੂੰ ਕਵਰ ਕਰਦੇ ਆ।
बोलिए सतगुरु बाबा लाल दयाल महाराज की जय। आज रामनवमी के शुभ अवसर पर मैं सतगुरु श्री बाबा लाल दयाल महाराज जी की तरफ से और अपने महामंडलेश्वर महंत श्री राम सुंदर दास जी देवाचार्य महाराज जी की तरफ से आप सबको इस पावन उत्सव की बधाइयाँ देना चाहता हूँ। और आज के दिन जो ये सहारा क्लब ने सेवा शुरू करी है, जल सेवा, ये बहुत ही उत्तम सेवा है और महाराज की आज्ञा से इन्होंने आज इस सेवा का शुभारंभ किया है। मैं आशा करता हूँ कि आगे भी ये लोग इसी सेवा को कंटिन्यू करेंगे और बहुत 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 इस अवसर पे आप सबको बधाई। जय श्री बाबा लाल।
ਜੈ ਬਾਬਾ ਲਾਲ। ਜੈਕਾਰਾ ਲਾਓ, ਜੈਕਾਰਾ, ਜੈਕਾਰਾ ਲਾਓ।
बोलिए सतगुरु बाबा लाल दयाल महाराज की जय।
एक बार, एक बार और।
एक बार और।
महाराज की जय। सतगुरु बाबा लाल दयाल महाराज की जय। सतगुरु बाबा लाल दयाल महाराज की जय।
ਪਰਮ ਸਤਿਕਾਰਯੋਗ ਸਾਥੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਪਿਛਲੇ ਵਲੋਗ ਨੂੰ ਬਹੁਤ ਪਿਆਰ ਦਿੱਤਾ। ਅੱਜ ਅਸੀਂ ਨਵਾਂ ਵਲੋਗ ਬਣਾਉਣ ਜਾ ਰਹੇ ਹਾਂ। ਜੀ ਹਾਂ, ਇਹ ਵਲੋਗ ਹੈ ਰੇਲਵੇ ਸਟੇਸ਼ਨ ਤੇ ਸਹਾਰਾ ਕਲੱਬ ਵੱਲੋਂ ਅੱਜ ਜਿਹੜਾ ਵਾ ਜਲ ਸੇਵਾ ਸ਼ੁਰੂ ਕਰ ਦਿੱਤੀ ਗਈ ਆ। ਪਿਛਲੇ ਕਈ ਸਾਲਾਂ ਤੋਂ ਜਿਹੜਾ ਵਾ ਇੱਥੇ ਜਲ ਸੇਵਾ ਗਰਮੀਆਂ ਦੇ ਦਿਨਾਂ ਵਿੱਚ, ਕਿਉਂਕਿ ਯਾਤਰੀ ਜਿਹੜੇ ਆ ਉਹਨਾਂ ਨੂੰ ਪਾਣੀ ਦੀ ਬੜੀ ਕਿੱਲਤ ਹੁੰਦੀ ਹੈ, ਪਾਣੀ ਦੀ ਬੜੀ ਜ਼ਰੂਰਤ ਹੁੰਦੀ ਹੈ ਗਰਮੀ ਦੇ ਕਾਰਨ। ਸੋ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਵਾ ਉਹ ਸਹਾਰਾ ਕਲੱਬ ਦੇ ਸੰਸਥਾਪਕ ਸ਼੍ਰੀਮਾਨ ਜਤਿੰਦਰ ਕਾਜ ਜੀ ਵੱਲੋਂ ਜਿਹੜਾ ਸ਼ੁਰੂ ਕੀਤਾ ਗਿਆ ਸੀਗਾ। ਔਰ ਅੱਜ ਇਹ ਕਾਫਲਾ ਤੁਸੀਂ ਦੇਖ ਸਕਦੇ ਹੋ, ਵਲੰਟੀਅਰ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਪੱਬਾਂ ਭਾਰ ਹੋਏ ਪਏ ਆ ਔਰ ਬਹੁਤ ਵਧੀਆ ਸੇਵਾ ਕਰਦੇ ਸਾਰੇ ਜਾਣੇ। ਸੋ ਇਹ ਸਾਰਾ ਪੁੰਨ ਪ੍ਰਤਾਪ ਤੇ ਇਹ ਮੋਟੀਵੇਸ਼ਨ ਜਿਹੜੀ ਆ ਸਾਡੀ, ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਜੋਗਿੰਦਰ ਸਿੰਘ ਜੀ, ਜੋ ਕਿ ਇਸ ਸਾਰੇ ਪ੍ਰੋਜੈਕਟ ਨੂੰ ਬੜੀ ਭਲੀ ਭਾਂਤੀ ਦੇਖਦੇ ਆ, ਰੂਪਰੇਖਾ ਬਣਾਉਂਦੇ ਆ ਤੇ ਚੱਲਦੇ ਆ ਤੇ ਨਾਲ ਦੀ ਨਾਲ ਸਾਰਿਆਂ ਨੂੰ ਮੋਟੀਵੇਟ ਵੀ ਕਰਦੇ ਕਿ ਸਮਾਜ ਸੇਵਾ ਜ਼ਰੂਰ ਕਰੋ। ਸੋ ਸਾਡੇ ਨਾਲ ਮੌਜੂਦ ਨੇ ਔਰ ਜਾਂਦੇ ਜਾਂਦੇ ਧੰਨਵਾਦ ਜ਼ਰੂਰ ਕਰੋ ਸਾਰਿਆਂ ਦਾ।
ਬਹੁਤ ਬਹੁਤ ਧੰਨਵਾਦ ਜੀ। ਇਹ ਵਿਸਾਖੀ ਮਹੀਨੇ ਤੋਂ ਲੈ ਕੇ, ਅਪ੍ਰੈਲ ਤੋਂ ਲੈ ਕੇ ਤੇ 15 ਅਗਸਤ ਤੱਕ ਸਾਰਾ ਇਹ ਜਿਹੜਾ ਚੱਲਦਾ ਰਹਿੰਦਾ ਹੈ। ਦੁਸਹਿਰੇ ਤੱਕ ਪ੍ਰੋਗਰਾਮ ਜਿਹੜਾ ਇਹ ਹਰ ਸਾਲ ਸਹਾਰਾ ਵਲੰਟੀਅਰ ਜਿਹੜੇ ਹਨ ਇਹ ਛਬੀਲ ਚਲਾਉਂਦੇ ਹਨ। ਸ਼ਿਵ ਲਾਲ ਜੀ ਦੇ ਸਾਹਿਬ ਦੇ ਇਹ ਚੱਲਦਾ ਹੈ। ਤੇ ਸਾਰੇ ਆਪੋ ਆਪਣਾ ਟਾਈਮ ਕੱਢ ਕੇ ਸਮੇਂ ਸਮੇਂ ਤੇ ਇੱਥੇ ਪਹੁੰਚ ਕੇ ਤੇ ਉਹ ਸਾਰੇ
ਨਾਲ ਦੀ ਨਾਲ ਤੈਨੂੰ ਟ੍ਰੇਨ ਵੀ ਵਿਖਾਉਂਦੇ, ਨਾਲ ਨਾਲ ਗੱਲਾਂ ਬਾਤਾਂ ਵੀ ਚੱਲਦੀਆਂ ਰਹਿੰਦੀਆਂ। ਟ੍ਰੇਨ ਦਾ ਵਿਊ ਵੇਖੋ।
ਸਾਰੇ ਜਿਹੜੇ ਨੇ ਉਹ ਆਪਣੇ ਤਨ ਮਨ ਤੇ ਧਨ ਦੇ ਨਾਲ ਇਹ ਸੇਵਾ ਦੇ ਵਿੱਚ ਆਪਣਾ ਯੋਗਦਾਨ ਸਾਰੇ ਮੈਂਬਰ ਪਾਉਂਦੇ ਹਨ। ਤੇ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਅਪੀਲ ਹੈ ਕਿ ਸਮੇਂ ਸਮੇਂ ਤੇ ਪਹੁੰਚ ਕੇ ਜਲ ਦੀ ਸੇਵਾ ਕਰਿਆ ਕਰੋ।
ਧੰਨਵਾਦ ਜੀ।
ਸਤਿ ਸ੍ਰੀ ਅਕਾਲ। ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ।
ਅੱਗੇ ਆ, ਇੱਧਰ ਆਓ ਜੀ, ਅੱਗੇ।
ਧੰਨਵਾਦ।